Dr.Harshinder Kaur Patiala ਦੇ ਵਿੱਚ ਆਪਣੇ ਪਤੀ ਦੇ ਨਾਲ ਰਹਿ ਰਹੇ ਨੇ ਅਤੇ ਖੁਸ਼ਨੁਮਾ ਜ਼ਿੰਦਗੀ ਬਤੀਤ ਕਰ ਰਹੇ ਨੇ। ਪਰ ਕੀ ਪਤੀ ਪਤਨੀ ਦੇ ਰਿਸ਼ਤੇ ਦੇ ਵਿੱਚ ਹਮੇਸ਼ਾ ਹੀ ਪਿਆਰ ਰਹਿ ਸਕਦਾ? ਇਸ ਨੂੰ ਲੈ ਕੇ ਅੱਜ ਗੱਲ ਕਰਾਂਗੇ, ਪਰ ਨਾਲ ਹੀ ਦੱਸ ਦਈਏ ਕਿ ਉਹਨਾਂ ਦੀ ਜ਼ਿੰਦਗੀ ਦੇ ਉਹ ਦਿਲਚਸਪ ਕਿੱਸੇ ਅੱਜ ਦੱਸਾਂਗੇ ਜਿਸ ਦੇ ਵਿੱਚ ਇਹ ਪਤਾ ਲਗਾਇਆ ਗਿਆ ਕਿ ਉਹਨਾਂ ਨੇ ਵਿਆਹ ਕਿੰਜ ਕੀਤਾ। ਮੈਟਰੀਮੋਨੀਅਲ ਦੇ ਰਾਹੀਂ ਇਸ਼ਤਿਹਾਰ ਦਿੱਤਾ ਗਿਆ ਸੀ ਵਿਆਹ ਦਾ ਅਤੇ ਉਸ ਤੋਂ ਬਾਅਦ ਕਾਫੀ ਰਿਸ਼ਤੇ ਆਏ, ਪਰ ਜਦੋਂ ਉਹਨਾਂ ਨੂੰ ਪਸੰਦ ਆਏ ਗੁਰਪਾਲ ਸਿੰਘ ਤਾਂ ਉਹਨਾਂ ਦੇ ਨਾਲ ਡੇਟਿੰਗ ਉਹ ਅੱਜ ਤੱਕ ਕਰ ਰਹੇ ਨੇ। ਅੱਜ ਵੀ ਉਹ ਥਾਂ ਤੇ ਸਮਾਂ ਦੱਸ ਕੇ ਘਰੋਂ ਚਲੇ ਜਾਂਦੇ ਨੇ ਕਿ ਫਲਾਣੀ ਥਾਂ ਤੇ ਕੌਫੀ ਦੇ ਲਈ ਮੈਂ ਤੇਰਾ ਵੇਟ ਕਰੂੰਗਾ, ਤੇ ਉੱਥੇ ਜਾ ਕੇ ਹੀ ਉਹਨਾਂ ਦੀ ਮੁਲਾਕਾਤ ਹੁੰਦੀ ਹੈ। ਇਸ ਤਰੀਕੇ ਦੇ ਨਾਲ ਪਿਆਰ ਬਣਾਇਆ ਜਾ ਸਕਦਾ ਹੈ, ਪਰ ਇਸ ਦੇ ਨਾਲ ਨਾਲ ਸਮਝਦਾਰੀ ਦੇ ਨਾਲ ਚੱਲਣਾ ਬਹੁਤ ਜ਼ਰੂਰੀ ਹੈ, ਜੋ ਕਿ Dr.Harshinder Kaur ਦੇ ਪਿਤਾ ਸਰਦਾਰ ਪ੍ਰੀਤਮ ਸਿੰਘ ਜੀ ਦੇ ਵੱਲੋਂ ਉਹਨਾਂ ਨੂੰ ਹਮੇਸ਼ਾ ਕੁਝ ਗੱਲਾਂ, ਕੁਝ ਨੁਕਤੇ ਸਮਝਾਏ ਗਏ। ਜਿਵੇਂ ਕਿ ਵਿਆਹ ਤੋਂ 1-2 ਦਿਨ ਪਹਿਲਾਂ ਹੀ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਰਸੋਈ ਦੇ ਵਿੱਚ ਦੋ ਕੱਪ ਪਏ ਨੇ, ਜਾ ਕੇ ਲੈ ਕੇ ਆ। ਦੋਹਾਂ ਦੀਆਂ ਡੰਡੀਆਂ ਦੇਖੀਆਂ ਗਈਆਂ ਤਾਂ ਤਿੜਕੀਆਂ ਹੋਈਆਂ ਸੀ, ਟੁੱਟੀਆਂ ਹੋਈਆਂ ਸੀ ਤੇ ਦੁਬਾਰਾ ਤੋਂ ਜੋੜ ਦਿੱਤੀਆਂ ਗਈਆਂ ਸੀ, ਪਰ ਫਿਰ ਵੀ ਦੋਹਾਂ ਕੱਪਾਂ ਦੇ ਵਿੱਚ ਫਰਕ ਸੀ। ਇੱਕ ਦਾ ਸਾਫ਼ ਪਤਾ ਲੱਗ ਰਿਹਾ ਸੀ ਕਿ ਇਸ ਦੀ ਡੰਡੀ ਟੁੱਟੀ ਹੋਈ ਹੈ, ਦੂਸਰੀ ਦਾ ਥੋੜਾ ਧਿਆਨ ਦੇ ਨਾਲ ਦੇਖਣ ਤੋਂ ਹੀ ਪਤਾ ਲੱਗਦਾ ਸੀ। ਤਾਂ ਪਿਤਾ ਨੇ ਸਮਝਾਇਆ ਕਿ ਜਿਹੜੀ ਡੰਡੀ ਨੂੰ ਧਿਆਨ ਦੇ ਨਾਲ ਦੇਖਣ ਨਾਲ ਹੀ ਪਤਾ ਲੱਗ ਰਿਹਾ ਹੈ ਕਿ ਇਹ ਟੁੱਟਿਆ ਹੋਇਆ ਹੈ, ਇਹ ਉਸੇ ਸਮੇਂ ਜੋੜ ਦਿੱਤੀ ਗਈ ਸੀ, ਪਰ ਦੂਸਰੀ ਨੂੰ ਅਗਲੇ ਦਿਨ ਜੋੜਿਆ ਗਿਆ ਸੀ। ਇਸ ਕਹਾਣੀ ਨੂੰ ਸੁਣਾਉਣ ਦਾ ਮਕਸਦ ਪਿਤਾ ਦਾ ਇਹ ਸੀ ਕਿ ਮੇਰੀ ਧੀ ਸਮਝ ਸਕੇ ਕਿ ਐਨ ਮੌਕੇ ਤੇ ਹੀ ਸਾਰੀ ਮੁਸ਼ਕਿਲਾਂ ਨੂੰ ਸਾਂਭ ਲੈਣਾ ਚਾਹੀਦਾ ਹੈ। ਜੇਕਰ ਅੱਜ ਲੜਾਈ ਹੋਈ ਹੈ ਤਾਂ ਉਸ ਨੂੰ ਰਾਤ ਵੇਲੇ ਹੀ ਖਤਮ ਕਰਕੇ ਸੋਵੋ, ਮੁਕਾ ਕੇ ਸੋਵੋ, ਤਾਂ ਕਿ ਉਹ ਅਗਲੇ ਸਵੇਰ ਹੁੰਦੇ ਹੁੰਦੇ ਬਖੇੜਾ ਨਾ ਖੜਾ ਕਰ ਦੇਵੇ, ਵਿਗੜ ਨਾ ਜਾਣ ਹਾਲਾਤ। ਇਸ ਦੇ ਨਾਲ ਹੀ Dr.Harshinder Kaur ਦੀਆਂ ਗੱਲਾਂ, ਭਾਵੇਂ ਕਿਸੇ ਵੀ ਮੁੱਦੇ ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਵੇ, ਸਮਾਜ, ਪਰਿਵਾਰ, ਔਰਤਾਂ, ਧੀਆਂ, ਬੱਚੇ, ਬਿਮਾਰੀਆਂ, ਕਿਸੇ ਵੀ ਮੁੱਦੇ ਤੇ ਗੱਲਬਾਤ ਕੀਤੀ ਜਾਵੇ, ਉਹ ਹਰੇਕ ਤੇ ਬਾਖੂਬੀ ਆਪਣੀ ਗੱਲ ਸਮਝਾ ਦਿੰਦੇ ਨੇ। ਇੱਕ ਵਾਰ ਉਹਨਾਂ ਨੇ ਕਿਹਾ ਸੀ ਕਿ ਜੇਕਰ ਤੁਸੀਂ ਆਪਣੇ ਪੈਰਾਂ ਨੂੰ ਸੁੱਕੇ ਰੱਖਣਾ ਚਾਹੁੰਦੇ ਹੋ ਤਾਂ ਜ਼ਰੂਰੀ ਨਹੀਂ ਕਿ ਤੁਸੀਂ ਹਰ ਪਾਸੇ ਕਾਲੀਨ ਵਿਛਾ ਦੇਵੋ। ਇਹਦੇ ਲਈ ਤਾਂ ਇਹ ਕਰ ਸਕਦੇ ਹੋ ਕਿ ਆਪਣੇ ਪੈਰੀ ਜੁੱਤੀ ਪਾ ਲਵੋ, ਆਪਣੀ ਮੈਂ ਨੂੰ, ਆਪਣੇ ਈਗੋ ਨੂੰ ਵਿੱਚ ਲੈ ਕੇ ਨਾ ਆਵੋ। ਅਜਿਹੀਆਂ ਕਿੰਨੀਆਂ ਹੀ ਹੋਰ ਗੱਲਾਂ, ਦਿਲਚਸਪ ਕਿੱਸਾ ਅਤੇ ਜ਼ਿੰਦਗੀ ਨੂੰ ਜ਼ਿੰਦਾ ਦਿਲੀ ਦੇ ਨਾਲ ਜਿਉਣ ਦਾ ਵਲ ਇਸ ਕਪਲ ਨੂੰ ਆਇਆ। ਕੀ ਕੁਝ ਉਹਨਾਂ ਨੇ ਕਿਹਾ ਤੇ ਕੀਤਾ, ਆਓ ਜਾਣਦੇ ਹਾਂ। ਇੱਕ ਹੋਰ ਵੱਡੀ ਗੱਲ ਜਿਸ ਕਰਕੇ ਇਸ ਪਰਿਵਾਰ ਦੀ ਸਿਫਤ ਕੀਤੀ ਜਾਂਦੀ ਹੈ ਕਿ ਇਹਨਾਂ ਨੇ ਆਪਣੇ ਬੱਚਿਆਂ ਨੂੰ ਕਦੇ ਵੀ ਰੋਕਿਆ ਨਹੀਂ, ਸਗੋਂ ਉੱਡਣ ਦੇ ਲਈ ਖੰਭ ਦਿੱਤੇ ਅਤੇ ਕਿਹਾ ਕਿ ਅਸੀਂ ਇਹਨਾਂ ਦੇ ਮਨ ਦੇ ਵਿੱਚ ਭਰ ਦਿੱਤਾ ਜੋ ਭਰਨਾ ਸੀ, ਬਾਕੀ ਇਹਨਾਂ ਦੀ ਇੱਛਾ ਹੈ। ਅਤੇ ਨਾਲ ਹੀ ਇਸ ਪਰਿਵਾਰ ਦੇ ਵਿੱਚ ਪੰਜ ਭੈਣ ਭਰਾਵਾਂ ਦੇ ਨਾਲ ਪਲੀ Dr.Harshinder Kaur, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਡੇ ਘਰ ਦੇ ਵਿੱਚ ਜਾਤ ਪਾਤ ਨੂੰ ਨਹੀਂ ਮੰਨਿਆ ਜਾਂਦਾ, ਕਿਸੇ ਵੀ ਭੈਣ ਭਰਾ ਦੇ ਨਾਮ ਦੇ ਪਿੱਛੇ ਕੋਈ ਗੋਤ ਤੱਕ ਨਹੀਂ ਲਗਾਉਂਦਾ, ਸਰਨੇਮ ਨਹੀਂ ਲਗਾਉਂਦਾ।
ਅਤੇ ਕਿਸੇ ਨੂੰ ਪਤਾ ਵੀ ਨਹੀਂ ਕਿ ਕੌਣ ਕਿਹਦੇ ਘਰ ਦੇ ਵਿੱਚ ਵਿਆਹਿਆ ਹੋਇਆ, ਕਿਉਂਕਿ ਵਿਆਹ ਦੇ ਮੌਕੇ ਤੇ ਇਹ ਕੁਝ ਨਹੀਂ ਦੇਖਦੇ ਸੀ ਉਹ ਕਿ ਇਹਦੀ ਜਾਤ ਕੀ ਹੈ ਜਾਂ ਫਿਰ ਇਹਦਾ ਗੋਤ ਕੀ ਹੈ। ਬਸ ਪਸੰਦ ਆਇਆ, ਚੰਗਾ ਇਨਸਾਨ ਸੀ, ਚੰਗੀ ਸੋਚ ਰੱਖਣ ਵਾਲਾ ਸੀ, ਤਾਂ ਉੱਥੇ ਹੀ ਰਿਸ਼ਤਾ ਬਣਾ ਲਿਆ ਗਿਆ।
Dr.Harshinder Kaur ਅਤੇ ਡਾਕਟਰ ਗੁਰਪਾਲ ਸਿੰਘ, ਪਹਿਲਾ ਪਿਆਰ ਕਹਿ ਲਵੋ ਜਾਂ ਫਿਰ ਵਿਆਹ ਤੋਂ ਬਾਅਦ ਮਿਲਿਆ ਉਹ ਹਮਸਫਰ ਜਿਸ ਨੂੰ ਪਾ ਕੇ ਲੱਗਿਆ ਕਿ ਰੂਹਾਂ ਦਾ ਮੇਲ ਹੋ ਗਿਆ। ਟ੍ਰਿਬਿਊਨ ਅਖਬਾਰ ਦੇ ਵਿੱਚ ਇਸ਼ਤਿਹਾਰ ਦਿੱਤਾ ਗਿਆ ਸੀ ਵਿਆਹ ਦੇ ਸੰਬੰਧੀ। ਇੱਥੇ ਹੀ ਘਰਦਿਆਂ ਦੀ ਮਰਜ਼ੀ ਦੇ ਨਾਲ ਅਰੇਂਜ ਮੈਰਿਜ ਹੁੰਦੀ ਹੈ। Dr.Harshinder Kaur Patiala ਦੇ ਰਹਿਣ ਵਾਲੇ ਨੇ। ਪੰਜ ਭੈਣ ਭਰਾਵਾਂ ਦੇ ਨਾਲ ਉਹ ਪਲੇ ਅਤੇ ਹਰਸ਼ਿੰਦਰ ਘਰ ਦੇ ਵਿੱਚ ਸਭ ਤੋਂ ਛੋਟੀ ਅਤੇ ਸਭ ਤੋਂ ਵੱਧ ਪਿਆਰੀ ਸੀ। ਇਹੀ ਸੁਪਨਾ ਸੀ ਉਹਨਾਂ ਦਾ ਕਿ ਜੋ ਔਰਤ ਦੀ ਕਦਰ ਕਰੇ, ਕੋਈ ਇਹ ਜਿਹਾ ਪਤੀ ਮਿਲ ਜਾਵੇ। ਹਾਂ, ਥੋੜਾ ਫਿੱਟ ਅਤੇ ਕਸਰਤ ਕਰਨ ਵਾਲਾ ਵੀ ਜ਼ਰੂਰ ਹੋਵੇ, ਇਹ ਸੋਚਿਆ ਸੀ, ਪਰ ਜਦੋਂ ਉਹ ਡਾਕਟਰ ਗੁਰਪਾਲ ਨੂੰ ਮਿਲੇ ਤਾਂ ਜਿਵੇਂ ਸਭ ਕੁਝ ਮਿਲ ਗਿਆ ਹੋਵੇ। ਜਿਹੋ ਜਿਹਾ ਮੁੰਡਾ ਉਹਨਾਂ ਨੂੰ ਚਾਹੀਦਾ ਸੀ, ਉਹ ਮਿਲ ਚੁੱਕਿਆ ਸੀ। ਦੋਹਾਂ ਦੀ ਪਹਿਲੀ ਮੁਲਾਕਾਤ ਸੰਨ 1989 ਦੇ ਵਿੱਚ ਹੋਈ। ਡਾਕਟਰ ਗੁਰਪਾਲ Dr.Harshinder Kaur ਨੂੰ ਹੀ ਆਪਣੀ ਪਹਿਲੀ ਗਰਲਫ੍ਰੈਂਡ ਦੱਸਦੇ ਨੇ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਹਰਸ਼ਿੰਦਰ ਕੌਰ ਨੂੰ ਕਈ ਰਿਸ਼ਤੇ ਆਏ, ਪਰ ਪਸੰਦ ਆਏ ਡਾਕਟਰ ਗੁਰਪਾਲ। ਪਰਿਵਾਰ ਪਹਿਲਾਂ ਤੋਂ ਹੀ ਇੱਕ ਦੂਸਰੇ ਨੂੰ ਜਾਣਦਾ ਸੀ। ਘਰ ਦੇ ਵਿੱਚ ਪਿਤਾ ਅਤੇ ਦਾਦਾ ਜੀ ਦਾ ਆਣਾ ਜਾਣਾ ਸੀ। ਐਂਗੇਜਮੈਂਟ ਦੋਹਾਂ ਦੀ ਹੋ ਜਾਂਦੀ ਹੈ ਤਾਂ ਉਸ ਦੇ 15 ਦਿਨ ਬਾਅਦ ਮੁਲਾਕਾਤ ਕਰਦੇ ਨੇ। ਗੁਰਪਾਲ ਸਿੰਘ ਜੀ ਨੇ ਹਰਸ਼ਿੰਦਰ ਕੌਰ ਦੇ ਨਾਲ ਪਹਿਲੀ ਮੁਲਾਕਾਤ ਦੇ ਦੌਰਾਨ ਕਿਹਾ ਕਿ ਜਿਹੜੀ ਕਵਿਤਾ ਉਹਨਾਂ ਮੇਰੇ ਲਈ ਲਿਖੀ ਸੀ, ਉਸ ਤੋਂ ਬਾਅਦ ਇਹ ਪਿਆਰ ਹੋਰ ਵੀ ਡੂੰਘਾ ਹੋ ਗਿਆ। ਜਾਂਦੇ ਸਮੇਂ ਉਹਨਾਂ ਨੂੰ ਇੱਕ ਸੇਬ ਦਿੱਤਾ ਗਿਆ ਸੀ ਅਤੇ ਜਦੋਂ ਉਹ ਬੱਸ ਸਟੈਂਡ ਤੇ ਛੱਡ ਕੇ ਚਲੇ ਗਏ ਸਨ ਤਾਂ ਫਿਰ ਉਹ ਇੱਕ ਟ੍ਰੇਨ ਦੇ ਵਿੱਚ ਬੈਠ ਕੇ ਸਫ਼ਰ ਕਰਦੇ ਨੇ ਅਤੇ ਆਪਣੇ ਘਰ ਵਾਪਸ ਜਾ ਰਹੇ ਹੁੰਦੇ ਨੇ। ਉਹ ਸਾਰੀਆਂ ਯਾਦਾਂ ਲੈ ਕੇ ਜੋ ਕਿ ਅੱਜ ਡਾਕਟਰ ਗੁਰਪਾਲ ਨੇ ਪਹਿਲੀ ਵਾਰ ਐਂਗੇਜਮੈਂਟ ਹੋਣ ਤੋਂ ਬਾਅਦ ਹਰਸ਼ਿੰਦਰ ਕੌਰ ਦੇ ਨਾਲ ਸਮਾਂ ਬਿਤਾਇਆ ਸੀ, ਗੱਲਾਂ ਕੀਤੀਆਂ ਸੀ, ਕਵਿਤਾ ਸੁਣੀ ਸੀ ਅਤੇ ਹੱਥ ਦੇ ਵਿੱਚ ਉਹ ਸੇਬ ਜੋ ਕਿ Dr.Harshinder Kaur ਨੇ ਦਿੱਤਾ ਸੀ। ਗੱਡੀ ਦੇ ਵਿੱਚ ਤਾਂ ਉਹ ਬੈਠ ਗਏ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਇਹ ਗੱਡੀ ਕਿਹੜੀ ਹੈ ਅਤੇ ਕਿੱਥੇ ਜਾ ਰਹੀ ਹੈ। ਜਿਵੇਂ ਹੀ ਇੱਕ ਸਟੇਸ਼ਨ ਆਇਆ ਤਾਂ ਉਹਨਾਂ ਪੁੱਛਿਆ ਕਿ ਮੈਂ ਕਿੱਥੇ ਪਹੁੰਚ ਗਿਆ, ਤਾਂ ਦੱਸਿਆ ਗਿਆ ਕਿ ਤੁਸੀਂ ਸਾਹਨੇਵਾਲ ਪਹੁੰਚ ਗਏ ਹੋ। ਜਾਣਾ ਸੀ ਪਾਣੀਪਤ ਅਤੇ ਗੱਡੀ ਫੜ ਲਈ ਸਾਹਨੇਵਾਲ ਵਾਲੀ। ਉਸੇ ਸਮੇਂ ਉਹ ਸਟੇਸ਼ਨ ਤੇ ਉਤਰਦੇ ਨੇ। ਉੱਥੋਂ ਭੱਜ ਦੌੜ ਕੀਤੀ ਜਾਂਦੀ ਹੈ। ਕਿਸੇ ਤਰ੍ਹਾਂ ਦੇ ਨਾਲ ਬੱਸਾਂ ਗੱਡੀਆਂ ਦੇ ਵਿੱਚ ਲਟਕ ਕੇ ਉਹ ਰਾਤ ਨੂੰ 12-1 ਵਜੇ ਘਰ ਪਹੁੰਚਦੇ ਨੇ। ਉਸ ਸਮੇਂ ਫੋਨ ਨਹੀਂ ਹੁੰਦੇ ਸੀ, ਪਰ ਚਿੱਠੀਆਂ ਦਾ ਦੌਰ ਜਾਰੀ ਸੀ। ਇੱਕ ਚਿੱਠੀ ਲਿਖੀ ਗਈ ਜਿਸ ਦੇ ਵਿੱਚ ਉਹਨਾਂ ਆਪਣੀ ਇਸ ਪ੍ਰੇਮਿਕਾ ਫਿਓਂਸੇ ਹਰਸ਼ਿੰਦਰ ਕੌਰ ਨੂੰ ਦੱਸਿਆ ਕਿ ਕਿੰਜ ਉਹ ਤੁਹਾਡੇ ਸੇਬ ਅਤੇ ਕਵਿਤਾ ਦੇ ਵਿੱਚ ਹੀ ਗਵਾਚ ਗਏ ਅਤੇ ਕਿਸੇ ਹੋਰ ਹੀ ਸਟੇਸ਼ਨ ਤੇ ਕਿਤੇ ਹੋਰ ਪਹੁੰਚਣ ਵਾਲੇ ਸਨ।
ਇੰਝ ਹੀ ਕਰਦੇ ਕਰਦੇ ਵਿਆਹ ਦਾ ਸਮਾਂ ਨੇੜੇ ਆ ਗਿਆ। ਵਿਆਹ ਦੇ ਸਮੇਂ ਮੰਗ ਰੱਖੀ ਗਈ ਕਿ ਇਹ ਵਿਆਹ ਬਿਲਕੁਲ ਸਾਦਾ ਹੋਵੇਗਾ। ਨਾ ਤਾਂ Dr.gurpal singh ਘੋੜੀ ਤੇ ਚੜ੍ਹ ਕੇ ਆਉਣਗੇ ਅਤੇ ਨਾ ਹੀ ਕਲਗੀ ਲਗਾਉਣਗੇ। ਉਹਨਾਂ ਕਿਹਾ ਕਿ ਮੁੰਡੇ ਦੇ ਦਾਦਕੇ ਸਾਦੇ ਨੇ, ਇਸੇ ਕਰਕੇ ਉਹ ਸਾਦਾ ਵਿਆਹ ਹੀ ਕਰਨਾ ਚਾਹੁੰਦੇ ਨੇ। ਦਾਜ ਦਹੇਜ ਵਾਲੀ ਕੋਈ ਗੱਲ ਹੀ ਨਹੀਂ ਸੀ। ਕਿਰਾਏ ਤੇ ਕਾਰ ਲੈ ਕੇ ਇਹ ਪਰਿਵਾਰ ਆਇਆ ਅਤੇ ਕੁੜੀ ਨੂੰ ਵਿਆਹ ਕੇ ਲੈ ਗਿਆ। ਉਹ ਕਿੱਸਾ ਜਦੋਂ ਵਿਆਹ ਤੋਂ ਇੱਕ ਦਿਨ ਪਹਿਲਾਂ Dr.Harshinder Kaur ਦੇ ਪਿਤਾ ਜੀ ਨੇ ਐਡੀ ਵੱਡੀ ਸਿੱਖ ਉਹਨਾਂ ਨੂੰ ਦਿੱਤੀ ਸੀ, ਜਿਸ ਨੂੰ ਸੁਣ ਕੇ ਤੁਸੀਂ ਵੀ ਕਹੋਗੇ ਕਿ ਕਿਆ ਕਮਾਲ ਦੀ ਉਹਨਾਂ ਦੀ ਸੋਚ ਸੀ ਕਿ ਆਪਣੀ ਧੀ ਨੂੰ ਇੰਨੇ ਚੰਗੇ ਗੁਣ ਅਤੇ ਸਮਝਦਾਰੀ ਦੇ ਕੇ ਉਹ ਵਿਆਹ ਤੋਂ ਪਹਿਲਾਂ ਦੂਸਰੇ ਦੇ ਘਰ ਭੇਜ ਰਹੇ ਨੇ। ਪ੍ਰੋਫੈਸਰ ਪ੍ਰੀਤਮ ਸਿੰਘ, ਜੋ ਕਿ Dr.Harshinder Kaur ਦੇ ਪਿਤਾ ਜੀ ਨੇ, ਉਹਨਾਂ ਕਿਹਾ ਕਿ ਰਸੋਈ ਦੇ ਵਿੱਚ ਕੱਪ ਪਏ ਨੇ, ਹਰਸ਼ਿੰਦਰ ਉੱਥੋਂ ਦੋਵੇਂ ਕੱਪ ਲੈ ਆ। ਉਹ ਦੋਵੇਂ ਕੱਪ ਲੈ ਕੇ ਜਦੋਂ ਧੀ ਸਾਹਮਣੇ ਆਉਂਦੀ ਹੈ ਤਾਂ ਉਸ ਨੂੰ ਕਿਹਾ ਜਾਂਦਾ ਹੈ ਕਿ ਇਹਨਾਂ ਕੱਪਾਂ ਦੇ ਹੈਂਡਲ ਟੁੱਟੇ ਹੋਏ ਨੇ, ਇਹਨਾਂ ਦੇ ਉੱਪਰ ਥੋੜ੍ਹੀ ਝਾਤ ਮਾਰ। ਗੌਰ ਦੇ ਨਾਲ ਦੇਖਿਆ ਗਿਆ ਤਾਂ ਵਾਕਈ ਹੀ ਉਹ ਹੈਂਡਲ ਟੁੱਟੇ ਹੋਏ ਸੀ। ਤੋੜਨ ਤੋਂ ਬਾਅਦ ਜੋੜੇ ਗਏ ਸਨ ਦਰਅਸਲ, ਅਤੇ ਇੱਕ ਦਾ ਸਾਫ਼-ਸਾਫ਼ ਹੀ ਪਤਾ ਚੱਲਦਾ ਸੀ ਕਿ ਇਹ ਟੁੱਟਿਆ ਹੋਇਆ ਅਤੇ ਦੂਸਰੇ ਦਾ ਉਦੋਂ ਪਤਾ ਚੱਲਦਾ ਸੀ ਜੇਕਰ ਉਸ ਨੂੰ ਗੌਰ ਦੇ ਨਾਲ ਦੇਖਿਆ ਜਾਂਦਾ ਸੀ ਕਿ ਇਸ ਦੀ ਡੰਡੀ ਵੀ ਤਿੜਕੀ ਹੋਈ ਹੈ। ਤਾਂ ਇਹੀ ਫਰਕ Dr.Harshinder Kaur ਨੇ ਆਪਣੇ ਪਿਤਾ ਜੀ ਨੂੰ ਦੱਸ ਦਿੱਤਾ ਕਿ ਇਹ ਫਰਕ ਹੈ ਕਿ ਦੋਵੇਂ ਹੀ ਤਿੜਕੇ ਹੋਏ ਨੇ, ਪਰ ਇੱਕ ਦਾ ਪਤਾ ਥੋੜ੍ਹਾ ਗੌਰ ਦੇ ਨਾਲ ਦੇਖਣ ਤੋਂ ਹੀ ਲੱਗਦਾ। ਤਾਂ ਪਿਤਾ ਜੀ ਨੇ ਸਮਝਾਇਆ ਕਿ ਬਸ ਇੰਨਾ ਕੁ ਫਰਕ ਹੈ, ਜਿਹੜਾ ਕਿ ਧਿਆਨ ਦੇਣ ਦੇ ਨਾਲ ਦੇਖਣ ਤੇ ਪਤਾ ਲੱਗਦਾ ਉਹ ਕੱਪ ਜੋ ਟੁੱਟਿਆ ਹੋਇਆ ਉਹ ਦਰਅਸਲ ਉਸੇ ਸਮੇਂ ਜੋੜ ਦਿੱਤਾ ਗਿਆ ਸੀ ਜਦੋਂ ਇਹ ਟੁੱਟਿਆ ਸੀ ਅਤੇ ਦੂਜਾ ਅਗਲੇ ਦਿਨ ਜੋੜਿਆ ਗਿਆ ਸੀ। ਪਿਤਾ ਬਸ ਇਹੀ ਧੀ ਨੂੰ ਸਮਝਾਉਣਾ ਚਾਹੁੰਦੇ ਸਨ ਕਿ ਇਨਸਾਨੀ ਰਿਸ਼ਤੇ ਵੀ ਐਦਾਂ ਦੇ ਹੀ ਹੁੰਦੇ ਨੇ। ਇਹ ਨਹੀਂ ਹੋ ਸਕਦਾ ਕਿ ਕਿਸੇ ਘਰ ਦੇ ਵਿੱਚ ਕਦੇ ਲੜਾਈ ਝਗੜਾ ਹੀ ਨਾ ਹੋਵੇ। ਪਿਤਾ ਨੇ ਸਮਝਾਇਆ ਕਿ ਤੁਹਾਡੇ ਦਫ਼ਤਰੀ ਰੁਝੇਵੇਂ ਵੀ ਹੋਣਗੇ, ਕੰਮਕਾਰ ਵੀ ਹੋਣਗੇ, ਪਰ ਰਾਤ ਨੂੰ ਸੌਣ ਤੋਂ ਪਹਿਲਾਂ ਲੜਾਈ ਮੁੱਕਣੀ ਚਾਹੀਦੀ ਹੈ। ਪਹਿਲ ਕਰਨ ਦੇ ਵਿੱਚ ਕੋਈ ਉੱਚਾ ਨੀਵਾਂ ਨਹੀਂ ਹੁੰਦਾ, ਇਸੇ ਲਈ ਲੜਾਈ ਮੁਕਾ ਕੇ ਹੀ ਸੌਣਾ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਦੀ ਜ਼ਿੰਦਗੀ ਦਾ ਇੱਕ ਉਹ ਖੂਬਸੂਰਤ ਕਿੱਸਾ ਵੀ ਹੈ ਕਿ ਜਦੋਂ ਵੀ ਘਰ ਦੇ ਵਿੱਚ ਕਦੇ ਲੜਾਈ ਹੁੰਦੀ ਹੈ ਤਾਂ ਇੱਕ ਮੈਸੇਜ ਆਉਂਦਾ ਫੋਨ ਤੇ, waiting for you for coffee, ਫਲਾਣੇ ਫਲਾਣੇ ਥਾਂ ਤੇ। ਭਾਵੇਂ ਪਤੀ ਪਤਨੀ ਨੂੰ ਕਰੇ ਜਾਂ ਫਿਰ ਪਤਨੀ ਪਤੀ ਨੂੰ ਕਰੇ, ਪਹਿਲ ਕੋਈ ਵੀ ਕਰੇ, ਪਰ ਜਦੋਂ ਵੀ ਲੜਾਈ ਹੁੰਦੀ ਹੈ ਤਾਂ ਉਹ ਇੱਕ ਡੇਟਿੰਗ ਦੀ ਤਰ੍ਹਾਂ ਬਾਹਰ ਚਲੇ ਜਾਂਦੇ ਨੇ। ਪਿਆਰ ਇਸ ਤਰ੍ਹਾਂ ਇਸ ਪਰਿਵਾਰ ਨੇ ਬਰਕਰਾਰ ਰੱਖਿਆ ਹੋਇਆ ਹੈ। ਪਤੀ ਪਤਨੀ ਦਾ ਇਹ ਪਿਆਰ ਜਦੋਂ ਉਹ ਦੇਖਦੇ ਨੇ ਇੱਕ ਦੂਸਰੇ ਨੂੰ ਇੰਜ, ਤਾਂ ਸਭ ਲੜਾਈ ਝਗੜੇ ਭੁੱਲ ਜਾਂਦੇ ਨੇ, ਮੁੱਕ ਜਾਂਦਾ ਸਭ ਕੁਝ।
ਇਸ ਖੂਬਸੂਰਤ ਰਿਸ਼ਤੇ ਨੂੰ ਬਣੇ ਹੋਏ ਅੱਜ ਕਰੀਬ 33 ਸਾਲ ਹੋ ਚੁੱਕੇ ਨੇ। ਡਾਕਟਰ ਗੁਰਪਾਲ ਵੀ ਇਹੀ ਮੰਨਦੇ ਨੇ ਕਿ ਵਿਆਹ ਇੱਕ ਜ਼ਿੰਮੇਵਾਰੀ ਹੈ, ਇਸ ਨੂੰ ਬੂਟੇ ਦੇ ਵਾਂਗ ਪਾਲਣਾ ਪੈਂਦਾ ਹੈ। ਰਿਸ਼ਤੇ ਨੂੰ ਫੋਰ ਗ੍ਰਾਂਟਡ ਨਹੀਂ ਲੈਣਾ ਚਾਹੀਦਾ, ਜਿਵੇਂ ਕਿ ਕਈ ਵਾਰ ਪਤੀ ਆਪਣੀ ਪਤਨੀਆਂ ਨੂੰ ਲੈ ਲੈਂਦੇ ਨੇ ਜਾਂ ਫਿਰ ਪਤਨੀ ਆਪਣੇ ਪਤੀ ਨੂੰ। ਗਿਲੇ ਸ਼ਿਕਵੇ ਨਹੀਂ ਹੋਣੇ ਚਾਹੀਦੇ ਇਹੋ ਜਿਹੇ ਕਿ ਵਿੱਚ ਪਿਆਰ ਹੀ ਨਾ ਹੋਵੇ। ਪਿਆਰ ਦੇ ਨਾਲ ਹੀ ਇੱਕ ਦੂਜੇ ਦਾ ਖਿਆਲ ਕਰਕੇ ਸੋਹਣਾ ਰਿਸ਼ਤਾ ਬਣਾਇਆ ਜਾਂਦਾ ਹੈ ਤੇ ਇਸੇ ਤਰ੍ਹਾਂ ਬਣਾਉਣਾ ਚਾਹੀਦਾ। ਕੰਪਰੋਮਾਈਜ਼ ਵੀ ਬਥੇਰੇ ਕਰਨੇ ਪੈਂਦੇ ਨੇ, ਪਰ ਉਹਨਾਂ ਦਾ ਇਹੀ ਮੰਨਣਾ ਹੈ ਕਿ ਵਿਆਹ ਇੱਕ ਜ਼ਿੰਮੇਵਾਰੀ ਹੈ ਅਤੇ ਇਸ ਨੂੰ ਇੱਕ ਬੂਟੇ ਦੇ ਵਾਂਗ ਹੀ ਪਾਲਣਾ ਪੈਂਦਾ ਹੈ। ਫਿਲਹਾਲ ਦੋਹਾਂ ਨੇ ਵਿਆਹ ਤੋਂ ਬਾਅਦ ਜਦੋਂ ਘਰ ਦੇ ਵਿੱਚ ਦੋ ਬੱਚਿਆਂ ਨੇ ਜਨਮ ਲਿਆ ਤਾਂ ਉਹਨਾਂ ਧੀਆਂ ਪੁੱਤਾਂ ਨੂੰ ਵੀ ਉਹੇ ਜਿਹੀ ਹੀ ਮੱਤ ਦਿੱਤੀ, ਉਹੇ ਜਿਹੀ ਹੀ ਸੋਚ ਵਿਚਾਰ ਦਿੱਤੇ ਕਿ ਉਹ ਆਪਣੀ ਜ਼ਿੰਦਗੀ ਨੂੰ ਖੰਭ ਆਪ ਲਗਾ ਸਕਣ। ਅੱਜ ਉਹਨਾਂ ਦੀ ਧੀ ਡਾਕਟਰ ਬਣ ਗਈ। ਆਪਣੇ ਪਸੰਦ ਦੇ ਡਾਕਟਰ ਮੁੰਡੇ ਦੇ ਨਾਲ ਹੀ ਉਸਨੇ ਵਿਆਹ ਕਰਵਾ ਲਿਆ ਅਤੇ ਇੰਗਲੈਂਡ ਦੇ ਵਿੱਚ ਉਹ ਸੈਟਲ ਹੈ। ਜਦੋਂ ਵੀ ਕੋਈ ਮੁਸੀਬਤ ਆਉਂਦੀ ਹੈ ਉਸ 'ਤੇ ਜਾਂ ਫਿਰ ਮਨ ਦੇ ਵਿੱਚ ਕੋਈ ਸਵਾਲ ਆਉਂਦਾ ਤਾਂ ਮਾਤਾ ਪਿਤਾ ਸਾਹਮਣੇ ਗੱਲ ਕੀਤੀ ਜਾਂਦੀ ਹੈ। ਮਾਪਿਓ ਉਸ ਨੂੰ ਇਸ ਕਦਰ ਸਮਝਾ ਦਿੰਦੇ ਨੇ ਜਿਵੇਂ ਕਿ ਬਹੁਤ ਹੀ ਸਰਲ ਅਤੇ ਛੋਟੀ ਜਿਹੀ ਗੱਲ ਹੋਵੇ। ਮਾਤਾ ਪਿਤਾ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਉੱਡਣ ਦੇ ਲਈ ਖੰਭ ਦੇ ਦਿੱਤੇ ਨੇ, ਜੋ ਭਰਨਾ ਸੀ ਉਹਨਾਂ ਦੇ ਅੰਦਰ ਵਧੀਆ ਸੋਚ ਦੇ ਰਾਹੀਂ ਭਰ ਚੁੱਕੇ ਹਾਂ। ਪਿਤਾ ਦਾ ਕਹਿਣਾ ਹੈ ਕਿ ਕੁੜੀਆਂ ਨੂੰ ਡਿਪੈਂਡੈਂਟ ਨਹੀਂ ਹੋਣਾ ਚਾਹੀਦਾ, ਸੈਲਫ ਕੌਨਫੀਡੈਂਸ ਹੋਣਾ ਬਹੁਤ ਜ਼ਰੂਰੀ ਹੈ ਅਤੇ ਉਹ ਉਦੋਂ ਹੀ ਆਵੇਗਾ ਜੇਕਰ ਤੁਸੀਂ ਡਿਪੈਂਡ ਨਹੀਂ ਹੋਵੋਗੇ। ਇਨਸਾਨੀਅਤ ਨੂੰ ਉੱਚਾ ਰੱਖਣ ਵਾਲਾ ਇਹ ਪਰਿਵਾਰ, ਇਸ ਦਾ ਇੱਕ ਹੋਰ ਕਿੱਸਾ ਤੁਹਾਡੇ ਨਾਲ ਸਾਂਝਾ ਕਰਾਂਗੇ, ਪਰ ਉਸ ਤੋਂ ਪਹਿਲਾਂ ਡਾਕਟਰ ਹਰਸ਼ਿੰਦਰ ਦੇ ਉਹ ਵਿਚਾਰ ਜੋ ਕਿ ਉਹਨਾਂ ਨੂੰ ਉਹਨਾਂ ਦੇ ਮੁਰੀਦ ਹੋਣ ਦੇ ਲਈ ਕਿਸੇ ਨੂੰ ਵੀ ਮਜਬੂਰ ਕਰ ਦਿੰਦਾ। ਉਹ ਕਹਿੰਦੇ ਨੇ ਕਿ ਇਹ ਧਰਤੀ ਬ੍ਰਹਿਮੰਡ ਦੇ ਵਿੱਚ ਜਿਹੜੀ ਧਰਤੀ ਹੈ ਉਹ ਸਿਰਫ ਇੱਕ ਪੈਨ ਦੀ ਛੋਟੀ ਜਿਹੀ ਨਿੱਬ ਦੇ ਸਮਾਨ ਹੈ, ਤਾਂ ਇਸ ਦੇ ਵਿੱਚ ਈਗੋ ਕਾਹਦੀ? ਮੈਂ ਦੇ ਨਾਲ ਹਰੇਕ ਦਾ ਫੈਲਾਓ ਨਹੀਂ ਹੋ ਸਕਦਾ, ਫੈਲਾਓ ਰੁਕ ਜਾਂਦਾ। ਉਹਨਾਂ ਦੱਸਿਆ ਕਿ ਜੇ ਤੁਹਾਡੇ ਆਲੇ ਦੁਆਲੇ ਦੀ ਧਰਤੀ ਸਾਰੀ ਗਿੱਲੀ ਹੋਵੇ, ਪੈਰ ਸੁੱਕੇ ਰੱਖਣਾ ਚਾਹੁੰਦੇ ਹੋ ਤੁਸੀਂ, ਤਾਂ ਤੁਸੀਂ ਪੂਰੀ ਧਰਤੀ ਤੇ ਕਾਲੀਨ ਵਿਛਾਵੋਗੇ ਜਾਂ ਫਿਰ ਆਪਣੇ ਹੀ ਪੈਰੀਂ ਜੁੱਤੀ ਪਾ ਲਵੋਗੇ। ਉਹਨਾਂ ਕਿਹਾ ਕਿ ਮੈਂ ਸੋਚਿਆ ਹੀ ਨਹੀਂ ਮੈਂ ਸਮਾਜ ਨੂੰ ਬਦਲਣਾ, ਮੈਂ ਤਾਂ ਆਪਣੇ ਆਪ ਨੂੰ ਦਿਨੋ ਦਿਨ ਬਦਲ ਰਹੀ ਹਾਂ ਅਤੇ ਆਪਣਾ ਇੱਕ ਚੰਗਾ ਪੱਖ ਅੱਗੇ ਲੈ ਕੇ ਜਾ ਰਹੀ ਹਾਂ। ਹੋ ਸਕਦਾ ਹੈ ਕਿ ਸ਼ਾਇਦ ਇਸ ਤੋਂ ਕੋਈ ਸੇਧ ਲੈ ਲਵੇ ਅਤੇ ਇਸ ਤੋਂ ਵੀ ਕੋਈ ਚੰਗਾ ਬਣ ਜਾਵੇ, ਤਾਂ ਕਿ ਉਹ ਖੁਦ ਨੂੰ ਇਸ ਤਰ੍ਹਾਂ ਰੁਸ਼ਨਾ ਸਕੇ। Dr.Harshinder Kaur ਸ਼ੁਰੂ ਤੋਂ ਹੀ ਲਿਖਣ ਦੇ ਸ਼ੌਕੀਨ ਨੇ। ਜਦੋਂ ਉਹ 10ਵੀਂ ਕਲਾਸ ਦੇ ਵਿੱਚ ਹੁੰਦੇ ਸਨ ਤਾਂ ਕਵਿਤਾਵਾਂ ਲਿਖਦੇ ਸਨ। ਸ਼ੁਰੂ ਤੋਂ ਹੀ ਬਗਾਵਤੀ ਸੁਰ ਵਾਲੀਆਂ ਉਹ ਕਵਿਤਾਵਾਂ, ਔਰਤਾਂ ਤੇ ਹੁੰਦੇ ਜ਼ੁਲਮਾਂ ਕਰਕੇ ਉਹ ਸੋਚਦੇ ਹੁੰਦੇ ਸੀ ਕਿ ਆਖਿਰਕਾਰ ਐਵੇਂ ਕਿਉਂ ਹੁੰਦਾ।
ਮਨ ਦੇ ਵਿੱਚ ਆਉਂਦਾ ਕਿ ਕਿਉਂ ਕੋਈ ਕਿਸੇ ਨੂੰ ਇੰਨਾ ਦੁਖੀ ਕਰਦਾ। ਕੁਝ ਵੀ ਹੁਣ ਜਦੋਂ ਉਹ ਲਿਖਦੇ ਨੇ ਤਾਂ ਪਹਿਲਾਂ ਆਪਣੇ ਪਤੀ ਨੂੰ ਜ਼ਰੂਰ ਸੁਣਾਉਂਦੇ ਜਾਂ ਪੜ੍ਹਾਉਂਦੇ ਨੇ। ਪਤੀ ਦੇ ਨਾਲ ਗੱਲਾਂ ਬਾਤਾਂ ਕਰਦੇ ਨੇ ਕਿ ਸਮਾਜ ਕਿਵੇਂ ਬਦਲੇਗਾ। ਸੱਚ ਲਿਖਣਾ ਕਿਸੇ ਨੂੰ ਤਾਂ ਪਵੇਗਾ ਹੀ, ਇਸ ਕਰਕੇ ਪਤੀ ਹਮੇਸ਼ਾ ਉਹਨਾਂ ਦਾ ਸਾਥ ਦਿੰਦੇ ਨੇ। Dr.Harshinder Kaur ਖੁਦ ਹੀ ਕਹਿੰਦੇ ਨੇ ਕਿ ਸੱਚ ਸੁਣਨਾ ਸੌਖਾ ਨਹੀਂ, ਸੱਚ ਨੂੰ ਸਦਾ ਫਾਂਸੀ ਹੁੰਦੀ ਹੈ। ਤਿੱਲੀ ਇੱਕੋ ਚਾਹੀਦੀ ਹੁੰਦੀ ਹੈ, ਮੋਮਬੱਤੀਆਂ ਉਸ ਦੇ ਨਾਲ ਤੁਸੀਂ 10-10 ਬਾਲ ਸਕਦੇ ਹੋ। ਪਿਤਾ ਜੀ ਨੇ ਇਹੀ ਕਿਹਾ ਕਿ ਤੂੰ ਡਟੀ ਰਹਿ। ਜਦੋਂ ਕਦੇ ਵੀ Dr.Harshinder Kaur ਨਿਰਾਸ਼ ਹੋਏ ਸਮਾਜ ਦੀਆਂ ਬੁਰਾਈਆਂ ਤੋਂ, ਤਾਂ ਉਹਨਾਂ ਨੂੰ ਇਹੀ ਕਿਹਾ ਪਿਤਾ ਜੀ ਨੇ ਕਿ ਤੂੰ ਡਟੀ ਰਹਿ। ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਇਹੋ ਜਿਹਾ ਮਾਹੌਲ ਸੀ ਜਿਸ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਇਸ ਪਰਿਵਾਰ ਦੀ ਸਿਫਤ ਕਰਨ ਤੋਂ ਪਿੱਛੇ ਨਹੀਂ ਹਟੋਗੇ। ਕਦੇ ਵੀ ਜਾਤ ਪਾਤ ਨਹੀਂ ਮੰਨੀ ਗਈ। ਚਾਰ ਭੈਣਾਂ ਨੇ, ਕਿਸੇ ਦਾ ਵੀ ਵਿਆਹ ਜਾਤ ਪੁੱਛ ਕੇ ਨਹੀਂ ਕੀਤਾ ਗਿਆ। ਭਾਵੇਂ ਕਿਸੇ ਭੈਣ ਦਾ ਵਿਆਹ ਜੱਟ ਪਰਿਵਾਰ ਦੇ ਵਿੱਚ ਹੋਇਆ ਹੈ, ਭਾਵੇਂ ਕਿਸੇ ਦਾ ਕਿਸੇ ਹੋਰ ਘਰ ਦੇ ਵਿੱਚ ਜਿਹਨੂੰ ਕਿ ਨੀਵੀਂ ਜਾਤ ਵੀ ਕਹਿ ਦਿੱਤਾ ਜਾਂਦਾ ਹੈ। ਸਰਨੇਮ ਤੱਕ ਕੋਈ ਨਹੀਂ ਵਰਤਦਾ। ਕੋਈ ਵੀ ਉਹਨਾਂ ਦੀ ਭੈਣ ਜਾਂ ਫਿਰ ਵੀਰ ਦੇ ਨਾਮ ਦੇ ਪਿੱਛੇ ਜਾਤ ਪਾਤ ਗੋਤ ਦਾ ਨਾਮ ਵਰਤਿਆ ਹੀ ਨਹੀਂ ਜਾਂਦਾ। ਇਹ ਰਿਸ਼ਤੇ ਲਿਆਕਤ ਦੇ ਆਧਾਰ ਤੇ ਬਣੇ ਹੋਏ ਨੇ। ਹਕੀਕੀ ਚੀਜ਼ ਦਿਖਾਈ ਗਈ ਹੈ ਸਮਾਜ ਨੂੰ ਕਿ ਸਾਡੇ ਘਰ ਦੇ ਵਿੱਚ ਇਹੋ ਜਿਹਾ ਵਿਤਕਰਾ ਕਦੇ ਵੀ ਨਹੀਂ ਹੋਣਾ। ਕਿੰਨੀ ਵੱਡੀ ਅਤੇ ਉੱਚੀ ਸੋਚ ਹੈ ਉਹਨਾਂ ਦੀ ਅਤੇ ਉਹਨਾਂ ਦੇ ਪਿਤਾ ਜੀ ਦੀ। ਉਹਨਾਂ ਦੇ ਪਿਤਾ ਜੀ ਕਿੰਨੀ ਪਾਕ ਰੂਹ ਦੇ ਨੇ, ਉੱਚੀ ਸੋਚ ਅਤੇ ਵੱਡੀ ਸ਼ਖਸੀਅਤ ਵਾਲੇ ਨੇ। ਇਹ ਸਭ ਸੁਣ ਕੇ ਹੁਣ ਉਹਨਾਂ ਬਾਰੇ ਵੀ ਦੇਖਣ, ਸੁਣਨ ਤੇ ਹੋਰ ਜਾਣਨ ਦਾ ਦਿਲ ਕਰਦਾ ਹੈ। ਤਾਂ ਇਹ ਸੀ Dr.Harshinder Kaur ਅਤੇ ਡਾਕਟਰ ਗੁਰਪਾਲ ਦੀ ਉਹ ਜ਼ਿੰਦਗੀ ਜਿਸ ਨੂੰ ਹਰ ਕੋਈ ਦੇਖਣਾ ਚਾਹੁੰਦਾ ਸੀ ਕਿ ਡਾਕਟਰ ਸਾਹਿਬ ਜਿਨ੍ਹਾਂ ਦੇ ਚਿਹਰੇ ਤੇ ਹਮੇਸ਼ਾ ਹੀ ਖੁਸ਼ੀ ਅਤੇ ਸਕੂਨ ਦਿਖਦਾ ਹੈ, ਆਖਿਰਕਾਰ ਉਹ ਕਿਹੋ ਜਿਹੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਆਏ ਨੇ, ਕਿਵੇਂ ਉਹ ਘਰ ਪਰਿਵਾਰ ਦੇ ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਕੌਣ ਹੈ ਅਤੇ ਕਿਵੇਂ ਉਹ ਪਿੱਛੋਂ ਆਪਣੇ ਭੈਣ ਭਰਾਵਾਂ ਅਤੇ ਪਿਤਾ ਜੀ ਦੇ ਨਾਲ ਰਹੇ।